ਦੇਖੋ, ਦੁੱਖ ਸੁੱਖ ਤਾਂ ਜਥੇਦਾਰ ਜੀ ਬਣੇ ਹੋਏ ਨੇ, ਇਹ ਤਾਂ ਸਰੀਰ ਦੇ ਨਾਲ ਹੈ। ਜੇ ਦੁੱਖ ਹੈ ਤਾਂ ਸੁੱਖ ਵੀ ਨਾਲ ਹੀ ਹੈ। ਦੁੱਖ ਦੇ ਪਿੱਛੇ ਸੁੱਖ ਵੀ ਖੜਿਆ, ਸੁੱਖ ਦੇ ਪਿੱਛੇ ਦੁੱਖ ਹੈ। ਪਰ ਆਪਾਂ ਭਜਨ ਕਰਨਾ। ਸੰਸਾਰ ਤੇ ਆਪਾਂ ਕਾਹਦੇ ਵਾਸਤੇ ਆਏ ਹਾਂ? ਨਾਮ ਜਪਣ ਵਾਸਤੇ। ਵੀ ਆਪਾਂ ਭਜਨ ਬੰਦਗੀ ਕਰੀਏ, ਇਹਨੂੰ ਸੁਭਾਅ ਬਣਾਈਏ। ਜਿਹੜਾ ਮਨ ਹੈ ਨਾ, ਜਿਹੜਾ ਮਨ ਹੈ, ਜਦੋਂ ਇਹਨੂੰ ਆਪਾਂ ਭਜਨ ਬੰਦਗੀ ਲਾਉਂਦੇ ਆ ਨਾ, ਇਹ ਭੱਜਦਾ। ਇਹ ਕਹਿੰਦਾ ਵੀ ਨਾ, ਮੈਂ ਭਜਨ ਬੰਦਗੀ ਲੱਗਣਾ ਨਹੀਂ। ਇਹਨੇ ਭੱਜਣਾ ਮਨ ਨੇ।
ਹਾਂਜੀ, ਰੁਕਾਵਟਾਂ ਬੜੀਆਂ।
ਫਿਰ ਇਹਨੂੰ ਲੈ ਕੇ ਆਓ, ਇਹ ਫਿਰ ਭੱਜੇਗਾ। ਇਹਦਾ ਸੁਭਾਅ ਬਣਾ ਕੇ ਇਹਨੂੰ ਲਿਆ ਕੇ ਜਦੋਂ ਇੱਕ ਵਾਰੀ ਇਹਨੇ ਦੇਖਿਆ ਵੀ ਹੁਣ ਹਟਣਾ ਤਾਂ ਹੈ ਨਹੀਂ, ਕੰਟਰੋਲ 'ਚ ਆ ਗਿਆ, ਉੱਥੇ ਆਨੰਦ ਸ਼ੁਰੂ ਹੋ ਜਾਂਦਾ। ਫਿਰ ਤੁਹਾਡਾ ਦਿਲ ਕਰੇਗਾ ਵੀ ਮੈਂ ਹੁਣ ਭਜਨ ਬੰਦਗੀ ਕਰੀ ਜਾਵਾਂ। ਫਿਰ ਟਾਈਮ ਤੁਸੀਂ ਦੇਖੀ ਜਾਣਾ, ਸਵੇਰ ਦੇ 4 ਵੱਜ ਗਏ, 5 ਵੱਜ ਗਏ, ਵੀ ਆਰਾਮ ਕਰ ਲਈਏ। ਪਰ ਜਿਹੜਾ ਮਨ ਤੁਹਾਡਾ ਕਰਦਾ ਵੀ ਭਜਨ ਕਰੀ ਜਾਈਏ। ਹਾਂ, ਜੁੜ ਜਾਂਦਾ।
ਜਿਹੜਾ ਮਨ ਜੁੜ ਜਾਂਦਾ ਹੈ।
ਹੁਣ 9 ਵਜੇ।